ਸਵਾਗਤ ਆ ਦੋਸਤੋ ਤੁਹਾਡਾ Davinder Dairy Farm ਤੇ। ਅੱਜ ਜਿਹੜੀ ਤੁਹਾਨੂੰ ਆਪਾਂ ਨੀਲੀ ਰਾਵੀ ਦੀ ਮੱਝ ਦਿਖਾਉਂਦੇ ਆ, ਪਿੰਡ ਭੁੱਚੋ ਕਲਾਂ ਜੀ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਨਥਾਣਾ, ਤੇ ਨੇੜੇ ਇਹਦੇ ਭੁੱਚੋ ਮੰਡੀ ਰਹਿ ਜਾਂਦੀ ਆ। ਬਠਿੰਡੇ ਜਿਹੜਾ ਬਠਿੰਡਾ ਬਰਨਾਲਾ ਹਾਈਵੇ ਦੇ ਬਿਲਕੁਲ ਨੇੜੇ ਆ ਇਹ, ਭੁੱਚੋ ਕੈਂਚੀਆਂ ਤੋਂ ਬਸ ਤਿੰਨ ਕੁ ਕਿਲੋਮੀਟਰ ਤੇ ਪਿੰਡ ਆਉਂਦਾ ਗਾ ਭੁੱਚੋ ਕਲਾਂ। ਤੇ ਜਿਹੜੇ ਘਰੋਂ ਆਪਾਂ ਵੀਡੀਓ ਬਣਾਉਂਦੇ ਹਾਂ ਉਹ ਕੋਈ ਵਪਾਰ ਦਾ ਕੰਮ ਨਹੀਂ ਹੈਗਾ, ਘਰੇਲੂ ਪਸ਼ੂ ਆ ਬਾਈ ਦਾ। ਇੱਕ ਹਜ਼ਾਰ ਕੋਈ ਪਸ਼ੂ ਸੂ ਪੈਂਦਾ ਤਾਂ ਬਾਈ ਸੇਲ ਕਰ ਦਿੰਦਾ। ਤੇ ਪ੍ਰੋਪਰ ਜਿਹੜੇ ਹੈਗੇ ਆ ਨੀਲੀ ਰਾਵੀ ਦੇ ਸਾਰੇ ਮਾਰਕੇ ਜਿਹੜੇ ਉਹ ਪੂਰੇ ਕਰਦੀ ਆ। ਅੱਖਾਂ 'ਚ ਵੀ ਹੈਗਾ ਮਾਰਕਾ ਤੇ ਮੂੰਹ ਮੱਥੇ 'ਚ ਸਿੰਗਾਂ ਦੀ ਪੂਰੀ ਸ਼ੌਕੀਨ ਆ, ਕੁੰਡੀ ਆ ਤੇ ਚਾਰੇ ਪੈਰਾਂ 'ਤੇ ਪ੍ਰੋਪਰ, ਤੇ ਅੱਧ ਤੋਂ ਜ਼ਿਆਦਾ ਇਹਦੀ ਜਿਹੜੀ ਪੂਛ ਹੈ ਉਹ ਚਿੱਟੀ ਆ। ਤੇ ਬਾਕੀ ਤੁਸੀਂ ਜਿਹੜੀ ਥਣ ਹਵਾਨੇ ਦੀ ਜਿਹੜੀ ਕੁਆਲਿਟੀ ਚੈੱਕ ਕਰ ਲਓ, ਬਹੁਤ ਸੋਹਣਾ ਜਿਹੜਾ ਇਹਨੂੰ ਥਣ ਹਵਾਨਾ ਲੱਗਿਆ, ਕੱਲਾ ਕੱਲਾ ਥਣ ਤੇ ਚਾਰੇ ਪੈਰ ਚਿੱਟੇ ਆ। ਜਿਹਨੇ ਕਿਸੇ ਨੇ ਨੀਲੀ ਰਾਵੀ ਦੇ ਬੱਚੇ ਲੈਣੇ ਆ ਤਾਂ ਚੰਗੇ ਬੱਚੇ ਪਾਊਗੀ। ਤੇ ਬਾਕੀ ਤੁਹਾਨੂੰ ਵੀਰ ਤੋਂ ਲੈ ਕੇ ਡਿਟੇਲ ਤੁਹਾਨੂੰ ਸਾਰੀ ਦੱਸਦੇ ਆ। ਤੇ ਬਹੁਤ ਸੋਹਣੀ ਝੋਟੀ ਆ, ਸ਼ੌਕੀਨ ਆ। ਲਓ ਜੀ, ਬਾਕੀ ਤੁਸੀਂ ਲਓ ਤੁਸੀਂ ਆਪਦੀ ਜੱਜਮੈਂਟ ਜਿਹੜੀ ਹੈਗੀ ਆ ਤੁਸੀਂ ਲਾ ਸਕਦੇ ਹੋ। ਤੇ ਥਣ ਹਵਾਨੇ ਦੀ ਬਾਕੀ ਹਜੇ ਟਾਈਮ ਪਿਆ ਸੂਣ ਦਾ, ਬਾਈ ਤੋਂ ਲੈ ਕੇ ਸਾਰੀ ਤੁਹਾਨੂੰ ਡਿਟੇਲ ਦੱਸਦੇ ਆ। ਬਹੁਤ ਸੋਹਣੀ ਝੋਟੀ ਆ। ਮੋੜ ਲਾ ਬਾਈ। ਬਾਕੀ ਜਿਹੜੀ ਥਣ ਹਵਾਨੇ ਦੀ ਆ ਤੁਸੀਂ ਆਪਦੀ ਚੈੱਕ ਕਰੋ ਜੀ। ਥਣ ਹਵਾਨਾ ਥੋੜ੍ਹਾ ਜਿਹਾ ਪਸ਼ੂਆਂ ਦਾ ਕਰਕੇ ਖਿੱਚ ਕਰਦੀ ਹੈ ਜਦੋਂ ਪਾਸੇ ਲੈ ਕੇ ਜਾਂਦੇ ਹਾਂ। ਬਾਕੀ ਤੁਹਾਨੂੰ ਲੈ ਕੇ ਡਿਟੇਲ ਪੂਰੀ ਮੱਝ ਦੀ ਤੁਹਾਨੂੰ ਦੱਸਦੇ ਹਾਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਬਾਈ, ਜਿਹੜੀ ਆਪਾਂ ਝੋਟੀ ਦਿਖਾਈ ਹੈ, ਕਿੰਨਵਾਂ ਸੂਆ ਸੂ ਰਹੀ ਹੈ ਇਸ?
ਤੀਜਾ ਸੂਆ ਸੂ ਗਿਆ।
ਐਤਕੀ ਤੀਜਾ ਸੂਆ ਸੂਣਾ ਤੇ ਆਪਣੇ ਘਰ ਦੀ ਹੈਗੀ ਜੀ ਇਹ?
ਹਾਂ ਹਾਂ, ਆਪਣੇ ਮੰਨ ਲਾ ਵੀ ਤੀ ਤਿੰਨ ਸੂਏ ਆਪਾਂ, ਆਹ ਤੀਜਾ ਸੂਆ ਆਪਣੇ ਕੋਲ ਹੀ ਮੰਨ ਲਾ ਵੀ ਆ ਸੂਣ ਵਾਲੀ ਆ ਹੁਣ।
ਠੀਕ ਹੈ ਜੀ।
ਤੇ ਵੀ ਆਪਾਂ ਝੋਟੀ ਲਿਆਂਦੀ ਸੀ ਪਹਿਲਾਂ।
ਝੋਟੀ ਲਿਆਂਦੀ ਸੀ ਪਹਿਲਾਂ।
ਹਾਂ,
ਤੇ ਪਿਛਲੇ ਸੂਏ ਦਾ ਜਿਹੜਾ ਦੁੱਧ ਦਾ ਰਿਕਾਰਡ ਆ ਕਿੰਨਾ?
ਉਹ ਚੌਦਾਂ ਲੀਟਰ।
ਚੌਦਾਂ ਲੀਟਰ।
ਹਾਂ
ਤੇ ਟੀਕਾ ਲੱਗਿਆ ਭਰਾ ਵਿਅਕਤੀ ਇਹਦੇ?
ਹਾਂ ਹਾਂ ਠੀਕ।
ਕਿਹੜੇ ਬੁੱਲ ਦਾ ਹੈ?
ਬੁੱਲ ਦਾ ਨਾਮ ਨਹੀਂ ਯਾਦ ਬਈ, ਉਹ ਡਾਕਟਰ ਨੂੰ ਧਿਆਨ ਚ ਆ ਗਿਆ।
ਅੱਛਾ, ਉਹ ਪੂਰੀ ਡਿਟੇਲ ਤੁਹਾਡੇ ਕੋਲ ਹੈ ਨਹੀਂ, ਊਂ ਭਰਾਇਆ ਟੀਕਾ ਹੀ ਹੈ, ਗੱਭਣ ਟੀਕੇ ਤੋਂ ਆ।
ਹਾਂ ਠੀਕ ਹੈ ਭਰਾ, ਹਾਂ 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 ਠੀਕ ਹੈ।
ਠੀਕ ਹੈ, ਠੀਕ ਹੈ। ਤੇ ਇਸ ਟਾਈਮ ਜਿਹੜਾ ਜਿਹੜਾ ਦੁੱਧ ਕਿੰਨਾ ਕੁ ਕੱਢ ਸਕਦੀ ਹੈ, ਵਧੂ ਇਸ ਟਾਈਮ?
ਵੀ ਤੀਜੇ ਸੂਏ ਦੇ ਹਿਸਾਬ ਨਾਲ ਜੇ ਬਈ ਇਹ ਲੀ- ਲੀਟਰ ਦੋ ਲੀਟਰ ਪਸ਼ੂ ਵੱਧ ਆ, ਪੰਦਰਾਂ ਸੋਲਾਂ ਵੀ ਦੇ ਸਕਦੀ ਆ, ਨਹੀਂ ਚੌਦਾਂ ਤਾਂ ਵੀ ਪੱਕਾ ਹੀ ਆ।
ਚੌਦਾਂ ਪੱਕਾ ਹੀ ਆ ਗਿਆ।
ਹਾਂ
ਠੀਕ ਹੈ, ਚੌਦਾਂ ਤੁਹਾਡਾ ਚੋਇਆ ਹੋਇਆ।
ਹਾਂ।
ਠੀਕ ਹੈ।
ਤੇ ਕਿੰਨੇ ਕੁ ਦਿਨ ਲੈ ਜੂਗੀ ਇਹ ਜੀ?
ਇਹ ਬਸ ਹਫ਼ਤੇ ਜਾਂ ਅੱਠ ਦਿਨ ਬਈ ਲੈ ਜੂ।
ਅੱਠ ਅੱਠ ਦਸ ਦਿਨ ਕੱਢ ਜੂ ਮਤਲਬ ਜੀ।
ਹਾਂ ਹਾਂ
ਠੀਕ ਆ, ਹਫ਼ਤਾ ਪਿਆ ਇਹਦਾ ਹਜੇ।
ਹਾਂ।
ਠੀਕ ਆ ਬਾਈ, ਤੇ ਰੇਟ ਕਿੰਨਾ ਰੱਖਤਾ ਜੀ ਇਹਦਾ?
ਰੇਟ ਆਪਾਂ ਬਈ ਜਮਾ ਜਾਇਜ਼ ਰੱਖਿਆ ਗਾ, ਇੱਕ ਪੰਤਾਲੀ ਬਈ।
ਹਾਂਜੀ, ਇੱਕ ਪੰਤਾਲੀ।
ਹਾਂ,
ਤੇ ਬਾਕੀ ਹੋ ਜੂ ਮਾਣ ਤਾਣ?
ਪਰ ਥੋੜਾ ਬਹੁਤਾ ਹੋ ਜੂ, ਬਾਹਲਾ ਜ਼ਿਆਦਾ ਵੀ ਨਹੀਂ ਵੀ। ਹਾਂ, ਬਾਕੀ ਜਿਹਨੂੰ ਹੋਇਆ ਕੋਈ ਆਪਣਾ ਫੋਨ ਲਾ ਲੇ, ਫੋਨ ਤੇ ਗੱਲ ਕਰ ਲਾਂਗੇ।
ਠੀਕ ਆ, ਠੀਕ ਆ ਜੀ। ਤੇ ਆਪਣਾ ਵਪਾਰ ਦਾ ਤਾਂ ਨਹੀਂ ਕੰਮ?
ਨਾ ਬਈ, ਹਰ ਇੱਕ ਘਰੇਲੂ ਪਸ਼ੂ ਆਪਾਂ ਘਰ ਵਾਸਤੇ ਰੱਖੇ।
ਹਾਂ, ਘਰੇਲੂ ਪਸ਼ੂ ਆ ਗਏ ਬਾਈ ਬਾਈ ਕੋਲ ਸਾਰੇ ਹੀ।
ਹਾਂ
ਤੇ ਬਾਈ ਕਦੇ ਕਦੇ ਜਿਹੜਾ ਪਸ਼ੂ ਹੈ ਸੇਲ ਕਰਦਾ।
ਹਾਂ, ਵੀ ਆਪਣੇ ਹੁਣ ਜਿਵੇਂ ਖੁਰਨੀ ਤੇ ਉਹਦੇ ਤੇ ਪੂਰੇ ਰੱਖਦੇ ਹੁੰਦੇ ਨਾ, ਜਿਹੜੇ ਵੱਧ ਜਾਂਦੇ ਜਿਵੇਂ ਪਿੱਛੇ ਆ ਜਾਂਦੇ ਆ, ਵੀ ਹੋਰ ਦੇ ਹਿਸਾਬ ਨਾਲ ਫਿਰ ਵੇਚ ਦਿੰਦੇ ਆ।
ਹਾਂਜੀ, ਠੀਕ ਹੈ। ਹਾਂ, ਤਾਂ ਬਾਕੀ ਤਾਂ
ਹਾਂ, ਵੀ ਜਿਵੇਂ ਬੱਛੀਆਂ ਬੁੱਛੀਆਂ ਹੋ ਜਾਂਦੀਆਂ ਨਾ ਮਗਰ, ਫਿਰ ਉਦੋਂ ਵੱਡੀਆਂ ਗਾਈਆਂ ਵੇਚਤੀਆਂ, ਬੱਛੀਆਂ ਆ ਗਈਆਂ ਵੀ ਐਂ ਬਸ, ਵੀ ਉਹ ਉਸ ਹਿਸਾਬ ਨਾਲ ਉਧਰਲੇ ਨਗ ਪੂਰੇ ਰੱਖਦੇ ਆਪਾਂ ਖੁਰਨੀ ਦੇ।
ਅੱਛਾ ਖੋਲਣੀ ਨਗ ਪੂਰੇ ਰੱਖ ਦਿਓ।
ਹਾਂ
ਚਲ ਬਾਕੀ ਜਿਹੜਾ ਕੋਈ ਸੂ ਪੈਂਦਾ ਉਹ ਹਿਸਾਬ ਨਾਲ ਪਸ਼ੂ ਦਾ, ਜਿਵੇਂ ਚੱਲ ਚਾਰ ਪੈਸੇ ਵੱਟੇ ਜਾਂਦੇ ਆ।
ਹਾਂ ਹਾਂ।
ਤੇ ਆਪਣਾ ਮੋਬਾਇਲ ਨੰਬਰ ਤਾਂ ਬੋਲ ਦਿਓ ਜੀ ਤੁਸੀਂ।
ਨੱਬੇ ਪੰਜ ਇਕਾਹਠ ਜ਼ੀਰੋ ਚੌਂਤੀ ਡਬਲ ਜ਼ੀਰੋ
ਨੱਬੇ ਪੰਜ ਇਕਾਹਠ ਜ਼ੀਰੋ ਚੌਂਤੀ ਡਬਲ ਜ਼ੀਰੋ।
ਡਬਲ ਜ਼ੀਰੋ। ਹਾਂ,
ਤੇ ਦੁਬਾਰਾ ਫਿਰ ਬੋਲ ਦਿਓ।
ਨੱਬੇ ਪੰਜ ਇਕਾਹਠ ਜ਼ੀਰੋ ਚੌਂਤੀ ਡਬਲ ਜ਼ੀਰੋ।
ਹਾਂਜੀ, ਤੇ ਨਾਮ ਕੀ ਆ ਗਿਆ ਆਪਣਾ ਬਾਈ?
ਨਾਮ ਬਾਈ ਭਿੰਦਰ ਸਿੰਘ ਆ ਮੇਰਾ।
ਭਿੰਦਰ ਸਿੰਘ। ਤੇ ਬਾਕੀ ਤੁਸੀਂ ਫੋਨ 'ਤੇ ਬਾਈ ਨਾਲ ਸੰਪਰਕ ਕਰ ਲਿਓ। ਤੇ ਆਪਣਾ ਪਿੰਡ ਆ ਗਿਆ ਭੁੱਚੋ ਕਲਾਂ ਜੀ, ਹੈ ਨਾ?
ਹਾਂ ਬਈ, ਪਿੰਡ ਭੁੱਚੋ ਕਲਾਂ। ਬਾਕੀ ਜਦੋਂ ਇਹ ਹਜੇ ਤਾਂ ਤਿਆਰ ਹੋਈ ਐ ਗਿੱਠ ਗਿੱਠ ਤੇ ਥਣ ਹੋ ਜਾਂਦਾ ਪੂਰੇ ਪੂਰੇ ਤਿਆਰ ਹੋਣ ਤੇ ਮੰਨ ਲਾ ਗਿੱਠ ਗਿੱਠ ਪੈਣ ਲੱਗ ਜਾਂਦੇ ਥਣਾਂ 'ਚ।
ਠੀਕ ਹੈ ਜੀ। ਬਾਕੀ ਹਜੇ ਲਾਹੂਗੀ ਦੁੱਧ, ਟਾਈਮ ਪਿਆ।
ਹਾਂ ਹਾਂ, ਕੁਛ ਇਹ ਜਮਾਂ ਮੌ ਉਸ ਦਿਨ ਮੌਕੇ ਤੇ ਵੀ ਲਾਉਂਦੀ, ਪਹਿਲਾਂ ਵੀ ਤਿਆਰ ਹੋਊਗੀ ਜਦੋਂ ਮੌਕੇ ਤੇ, ਉਦੋਂ ਜ਼ਿਆਦਾ ਵੀ ਤਿਆਰ ਹੋ ਜਾਂਦੀ ਹੈ ਜਿਵੇਂ, ਤੇ ਵੀ ਗਿੱਠ ਪੈਣ ਲੱਗ ਜਾਂਦੇ ਥਣਾਂ 'ਚ।
ਅੱਛਾ, ਵੀ ਹਫ਼ਤੇ ਦੀ ਕੱਚੀ ਮੰਨੀ ਆ ਮੰਨਣਾ ਹਜੇ ਬਾਈ।
ਹਾਂ ਹਾਂ।
ਬਾਈ ਜਿਹੜੇ ਨੇ ਵੀਰੋ ਦੇਖਣੀ ਆ ਤੁਸੀਂ, ਪਹਿਲਾਂ ਤੁਸੀਂ ਇਹਦੀ ਜੱਜਮੈਂਟ ਕਰ ਲਿਓ। ਇੱਕ ਹਫ਼ਤੇ ਦੀ ਕੱਚੀ ਹੈਗੀ ਤੇ ਉਹ ਥਣ ਹਵਾਨੇ ਦੀ ਸਾਫ਼ ਆ ਗਈ। ਲਾਉਣਾ ਹਜੇ ਇਹਨੇ ਸਟਾਰਟ ਕਰਿਆ। ਹਵਾਨਾ ਪਿਛਲੇ ਪਾਸੇ ਹੀ ਹੈ, ਪਿੱਛੇ ਦਾ ਰੁੱਖ ਜਿਹੜਾ ਉਹ ਜ਼ਿਆਦੇ ਆ। ਤੇ ਬਾਕੀ ਝੋਟੀ ਬਹੁਤ ਸੁਨੱਖੀ ਆ। ਤੇ ਬਾਕੀ ਆ ਕੇ ਤੁਸੀਂ ਸੌਦਾ ਕਰ ਲਿਓ ਬਾਈ ਕੋਲੇ, ਤੇ ਬਾਕੀ ਮਾਨਤਾਨ ਤੁਹਾਡਾ ਜਿਹੜਾ ਹੈਗਾ ਮੌਕੇ 'ਤੇ ਹੋ ਜਾਊਗਾ। ਧੰਨਵਾਦ ਜੀ ਵੀਡੀਓ ਦੇਖਣ ਲਈ।